ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕੀ ਬਣਦਾ ਕਰਦਾ? ਤੇ ਅੱਜ ਦਾ ਵਲੌਗ ਕਰਦੇ ਆ ਮਿੱਤਰੋ ਸਟਾਰਟ। ਤੇ ਆ ਗਏ ਆ ਕਬੂਤਰਾਂ ਕੋਲੇ। ਫੈਂਸੀ ਗੱਡੀ ਹੋ ਗਈ। ਤੇ ਪਾਣੀ ਪਾ ਦਈਏ ਕਬੂਤਰਾਂ ਨੂੰ ਮਿੱਤਰੋ, ਜਿਹੜੇ ਡੋਲੀਆਂ 'ਚ ਬੰਦੇ। ਤੇ ਅੱਜ ਪਾਉਣੇ ਆ ਬੱਚੇ ਜਾਲ 'ਚ, ਗਜਾਉਂਦੇ ਆ ਬੱਚਿਆਂ ਨੂੰ ਬਸ। ਅੱਜ ਮੌਸਮ ਵਧੀਆ ਏ। ਕੱਲ ਕਬੂਤਰ ਉਡਾਏ ਸੀ, ਵਧੀਆ ਉੜ ਗਏ। ਅੱਜ ਦਾਣੇ ਆ ਇਹਨਾਂ ਦੇ ਪੋਟਿਆਂ 'ਚ, ਅੱਜ ਉਡਾਉਣੇ ਨਹੀਂ। ਤੇ ਕਰਦੇ ਆ ਮਿੱਤਰੋ, ਪਾਣੀ ਰੱਖ ਦਈਏ, ਫਿਰ ਚੱਲਦੇ ਆ ਉੱਪਰ, ਬੱਚੇ ਲਿਆਈਏ ਨੀਚੇ, ਗਜਾਉਂਦੇ ਆ ਫਿਰ ਬੱਚਿਆਂ ਨੂੰ। ਬੱਚੇ ਬੁੱਚੇ ਗਜਾ ਕੇ ਫਿਰ ਕੰਮ ਕਾਰ ਦੇਖੀਏ, ਕੋਈ ਕੰਮ ਕਾਰ ਲੱਗੀਏ। ਸਟੱਡੀ ਆਪਣੀ ਬੀਏ ਕੰਪਲੀਟ ਹੋ ਗਈ ਤੇ ਦੇਖਦੇ ਆ ਫਿਰ। ਬਾਕੀ ਬੱਚਾ ਹੋ ਗਿਆ ਇਹ ਵੀ ਸੈੱਟ, ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਕਰੋ ਚੈੱਕ, ਇਹ ਵੀ ਬੱਚਾ ਹੋ ਗਿਆ ਆਪਣਾ ਠੀਕ। ਆ ਦੇਖੋ, ਬਿੱਠਾਂ ਵੀ ਬਦਲ ਗਿਆ, ਕਰ ਗਿਆ ਐਨ ਓਕੇ। ਇਹਦਾ ਮਤਲਬ ਇਹ ਤੰਦਰੁਸਤ ਹੋ ਗਿਆ ਹੁਣ। ਪਹਿਲਾਂ ਕਿਵੇਂ ਦੀਆਂ ਮਾਰਦਾ ਸੀ, ਇਹੀ ਪਛਾਣ ਹੈ ਬਸ, ਗੌਰ ਕਰਨੀ ਪੈਂਦੀ ਹੈ ਥੋੜੀ ਜੀ ਜਾਨਵਰ ਦੀ। ਬਾਕੀ ਅੱਜ ਇਹ ਟਰੇ ਵੀ ਸਾਫ਼ ਕਰਦੇ ਆ, ਬਿੱਠਾਂ ਨਾਲ ਲਿਬੜੀ ਪਈ ਹੈ। ਕਬੂਤਰ ਆਪਣੇ ਪੂਰੇ ਫਿੱਟ ਹੈ ਇਸ ਟਾਈਮ ਐਨ। ਇਹ ਆਪਣੇ ਤਾਂ ਬੱਤ ਸਿਰ ਆਏ ਹੋਏ, ਬਾਜੀ ਨਹੀਂ ਆ ਰਹੀ ਕੋਈ, ਨਹੀਂ ਤਾਂ ਆਪਾਂ ਬਾਜੀ ਛੱਡ ਦਈਏ। ਐਨ ਵਧੀਆ ਬਾਜੀ ਛੱਡਣ ਨੂੰ ਤਿਆਰ ਹੈ, ਬਸ ਪਾਣੀਆਂ ਦੇ ਕਰਕੇ ਬਾਜੀ ਉਹ ਛੱਡਣੀ ਹੈ। ਦੇਖੋ ਜੀ, ਕਰੋ ਚੈੱਕ। ਬਾਕੀ ਪਾਣੀ ਦੇਈਏ ਰੱਖ ਇਹਨਾਂ ਨੂੰ। ਆਇਓ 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 ਪੁੱਤੋ ਏ। ਲਓ ਜੀ ਮਿੱਤਰੋ, ਪਾਣੀ ਰੱਖਦੇ ਆ, ਪਾਣੀ ਪੀ ਲੈਣ ਦਿਓ ਇੱਕ ਵਾਰ ਇਹਨਾਂ ਨੂੰ, ਤੇ ਫਿਰ ਚੱਲਦੇ ਆ ਮਿੱਤਰੋ ਉੱਪਰ। ਲਓ ਜੀ, ਚਾਪ ਤਾਂ ਗਿਆ ਪਾਣੀ ਪੀਣ। ਸਾਤੇ ਵਾਲੇ ਨੇ ਵੀ ਪੀ ਲਿਆ, ਚਾਪ ਨੇ ਵੀ ਪੀ ਲਿਆ, ਤੇ ਆ ਚੱਲਿਆ ਪੇਟੀ ਵਾਲਾ। ਲਓ ਜੀ, ਪੇਟੀ ਵਾਲੇ ਨੇ ਵੀ ਪੀ ਲਿਆ। ਢਿੱਡ ਬਿੱਠ ਵਾਲੇ ਦੀ ਵੀ ਤਿਆਰੀ ਹੈ, ਬਸ ਜਾਊਗਾ ਪਾਣੀ ਪੀਣ। ਪੀਣ ਦੋ ਇਹਨਾਂ ਨੂੰ। ਬੱਚਾ ਵੀ ਗਿਆ। ਹੌਲੀ ਹੌਲੀ ਕਰਕੇ ਸਾਰਿਆਂ ਨੂੰ ਪਾਣੀ ਪੀ ਲੈਣ ਦੋ। ਇੰਨਾ ਆਪਾਂ ਕਰਦੇ ਹਾਂ ਜਾਲ ਖੜਾ ਪਾ ਕੇ ਇਹਨੂੰ ਪੈਪ 'ਚ, ਤੇ ਫਿਰ ਲਿਆਉਂਦੇ ਆ ਬੱਚੇ ਮਿੱਤਰੋ। ਬੱਚਿਆਂ ਨੂੰ ਪਾਉਂਦੇ ਆ ਜਾਲ 'ਚ। ਅੱਠ ਬੱਚੇ ਆ ਟੋਟਲ ਜਿਹੜੇ ਗਜਾਣੇ ਵਾਲੇ ਆ, ਗਜਾਉਂਦੇ ਆ ਬਸ। ਹੁਣ ਜਾਲ ਨੀਚੇ ਸੁੱਕ ਗਿਆ। ਮੀਂਹ ਮੂੰਹ ਦਾ ਹੁਣ ਬਸ ਇਹੋ ਜਿਹਾ ਹੀ ਲੱਗਦਾ, ਜੇ ਪਿਆ ਥੋੜਾ ਬਹੁਤਾ ਹੀ ਪਊਗਾ। ਤੇ ਲਿਆਉਂਦੇ ਆ ਬੱਚੇ, ਗਜਾਉਂਦੇ ਆ ਹੁਣ ਮਿੱਤਰੋ। ਲਓ ਜੀ ਮਿੱਤਰੋ, ਇਹਨਾਂ ਨੇ ਪਾਣੀ ਪੀ ਲਿਆ ਏ। ਇਹ ਸਾਤੇ ਵਾਲਾ ਪਤਾ ਨਹੀਂ ਐਵੇਂ ਕਿਉਂ ਬਹਿੰਦਾ ਏ, ਇਹਦੇ ਮਲੱਪ ਲੱਗਦੇ ਅੰਦਰ।
ਬਾਕੀ ਚਲੋ ਕੋਈ ਨਹੀਂ, ਕਰਦੇ ਆ ਇਲਾਜ ਇਹਨਾਂ ਦਾ ਵੀ, ਇੱਕ ਵਾਰ ਡੀਵਰਮਿੰਗ ਕਰ ਦੂੰਗੇ ਬਾਜੀ ਛੱਡਣੇ ਤੇ ਪਹਿਲਾਂ। ਤੇ ਬਾਕੀ ਪਾਣੀ ਲਈਏ ਚੱਕ ਤੇ ਉੱਪਰ ਬੱਚੇ ਨੂੰ ਰੱਖ ਦਈਏ, ਬੱਚਾ ਪੀ ਲੂਗਾ ਪਾਣੀ। ਤੇ ਦੇਖਦੇ ਆ ਫਿਰ ਮਿੱਤਰੋ, ਇਹਨਾਂ ਨੂੰ ਵੀ ਛਤਰੀ ਤੇ ਛੱਡਦੇ, ਇੱਕ ਇਹ ਬੱਚੇ ਨੂੰ, ਇੱਕ ਇਹਦਾ ਭਰਾ ਏ ਜਿਹੜਾ ਨੀਚੇ ਰੱਤਾ, ਉਹਨਾਂ ਨੂੰ ਵੀ ਛੱਡਦੇ ਆ ਛਤਰੀ ਤੇ। ਉਹਨੂੰ ਰੱਤੇ ਹੀ ਇਹਨੂੰ ਤਾਂ ਉਡਾਵਾਂਗੇ ਅੱਜ, ਦੇਖਦੇ ਆ ਉਹਦੇ ਤੇ ਫੇਰਦੇ ਆ ਡਾਂਗ ਅੱਜ। ਉਹ ਤਾਂ ਉੜਨੇ ਜੋਗਾ ਹੋਇਆ ਵਾ, ਇਹ ਪਹਿਲੀ ਕਲੀ ਤਾਂ ਝਾੜ ਗਿਆ, ਹੋਰ ਪਤਾ ਨਹੀਂ ਕਦੋਂ ਉਡੂਗਾ। ਉਡਾਈ ਨਹੀਂ ਹੁੰਦਾ ਕਿਉਂਕਿ ਦੂਸਰੇ ਉਡਾ ਦਿੰਦੇ ਤੇ ਉਹਦੇ ਕਰਕੇ ਉਹ ਉਡਾ ਨਹੀਂ ਹੁੰਦਾ ਤਾਂ। ਤੇ ਬਾਕੀ ਲਈਏ ਚੱਕ ਐਪ, ਲਾਉਂਦੇ ਆ ਛੱਤ ਜਾਲ। ਲਓ ਜੀ, ਲਓ ਵੀ ਮਿੱਤਰੋ, ਕਰੋ ਚੈੱਕ, ਛਤਰੀਆਂ ਹੋ ਗਈਆਂ ਖੜੀਆਂ ਤੇ ਇੱਕ ਛਤਰੀ ਰਹਿ ਗਈ। ਇਹ ਛਤਰੀ ਉਹ ਲਾਈਟ ਵਾਲੀ ਜਗ੍ਹਾ ਖੜੀ ਹੋ ਜਾਇਆ ਕਰੂਗੀ ਜਦੋਂ ਬੱਚੇ ਜ਼ਿਆਦਾ ਹੋ ਗਏ ਗਜਾਣੇ ਨੂੰ। ਤੇ ਕਰੋ ਚੈੱਕ ਮਿੱਤਰੋ, ਇਹ ਲਓ ਜੀ, ਕਰੋ ਚੈੱਕ। ਤੇ ਛੱਡਦੇ ਆ ਹੁਣ ਮਿੱਤਰੋ ਬੱਚਿਆਂ ਨੂੰ ਛਤਰੀ ਤੇ। ਲਓ ਜੀ, ਇਹ ਹੈ ਪਹਿਲਾ ਬੱਚਾ, ਇਹਨੂੰ ਛੱਡਦੇ ਆ ਸਭ ਤੋਂ ਪਹਿਲਾਂ। ਲਓ ਜੀ, ਇਹ ਗਿਆ ਸਿੱਧਾ ਛਤਰੀ ਤੇ। ਠੀਕ ਆ ਜੀ, ਇਧਰੋਂ ਨੀਚੋਂ ਕੱਢੂਗੇ ਰੱਤਾ, ਉਹ ਬੈਠਾ। ਲਓ ਜੀ, ਇਹ ਆ ਗਿਆ ਜੀ ਰੱਤਾ, ਇਹਨੂੰ ਵੀ ਛੱਡ ਦਿੰਦੇ ਆ। ਇਹ ਵੀ ਛੱਡਤੇ ਆ ਜੀ, ਗਏ ਦੋਨੋਂ ਛਤਰੀ ਤੇ। ਤੇ ਹੁਣ ਚੱਲਦੇ ਆ ਜੀ ਉੱਪਰ, ਬੱਚੇ ਲਿਆਈਏ ਪਾ ਕੇ ਨੀਚੇ ਤੇ ਠੱਲਾ ਨੰਬਰ ਦੇਖ ਕੇ ਠੱਲਾ ਸੈੱਟ ਕਰਕੇ ਲਿਖ ਲਈਏ ਕਾਪੀ ਤੇ, ਕਿਹੜੀ ਜੋੜੀ ਦੇ ਕਿਹੜੇ ਕਿਹੜੇ ਬੱਚੇ ਐ। ਚੱਲਦੇ ਆ ਜੀ ਹੁਣ ਉੱਪਰ। ਤੇ ਹਾਂਜੀ, ਲਓ ਬਾਈ ਮਿੱਤਰੋ, ਲੈ ਲਿਆ ਇਹ ਪਿੰਜਰਾ ਤੇ ਪਹੁੰਚ ਗਏ ਆ ਜੀ ਉੱਪਰ। ਤੇ ਤਾਕੀਆਂ ਮੂਹਰੋਂ ਹਟਾ ਦਈਏ ਇੱਕ ਵਾਰ ਕੇਰਾਂ ਛਤਰੀ ਛੁਤਰੀ। ਲਓ ਜੀ, ਛਤਰੀ ਹਟੀ ਵੀ ਇੱਧਰ, ਭਰਿੰਡ ਵੜੀ ਵੀ ਆਈ ਅੰਦਰ। ਤੇ ਬਾਕੀ ਹੁਣ ਖੋਲਦੇ ਆ ਮਿੱਤਰੋ ਜੰਦੇ, ਪਹਿਲਾਂ ਖੋਲ ਦਈਏ ਡੋਲੀ, ਡੋਲੀ ਵਾਲੇ ਕਬੂਤਰਾਂ ਨੂੰ ਕੱਢ ਦਈਏ ਬਾਹਰ, ਬੋਰਡ ਚੱਕ ਦਈਏ ਸਾਈਡ ਤੇ। ਲਓ ਜੀ, ਲਓ ਜੀ, ਬੋਰਡ ਰੱਖਦੇ ਆ ਸਾਈਡ ਤੇ। ਤੇ ਹੁਣ ਖੋਲਦੇ ਆ ਮਿੱਤਰੋ ਡੋਲੀ। ਲਓ ਜੀ, ਆਉਣ ਦੋ ਜੀ ਕਬੂਤਰਾਂ ਨੂੰ ਬਾਹਰ, ਆ ਗਏ ਤੇ ਇਹਨਾਂ ਨੂੰ ਰੱਖਦੇ ਆ ਪਾਣੀ।
ਤੇ ਫਿਰ ਪਾਉਂਦੇ ਆ ਜੀ ਬੱਚਿਆਂ ਨੂੰ ਪਿੰਜਰੇ 'ਚ ਤੇ ਲੈ ਕੇ ਚੱਲਦੇ ਆ ਨੀਚੇ ਜਾਲ 'ਚ ਪਾਉਣੇ ਇਹਨੂੰ। ਬੱਚੇ ਗਜਾਉਂਦੇ ਆ ਹੁਣ। ਜਿੰਦੇ ਖੋਲ ਲਈਏ ਕਿਰਾਂ। ਲੋ ਜੀ, ਇੱਧਰ ਵਾਲਾ ਜਿੰਦਾ ਤਾਂ ਗਿਆ ਖੁੱਲ ਤੇ ਪਾਣੀ ਰੱਖ ਦਈਏ ਬਾਹਰ ਜੋੜੀਆਂ ਵਾਲਿਆਂ ਨੂੰ। ਠੀਕ ਹੈ ਜੀ, ਬੱਚੇ ਬੈਠੇ ਆ ਆਪਣੇ, ਓਕੇ ਹੈ, ਫਿੱਟ ਹੈ। ਤੇ ਸਾਰਿਆਂ ਨੂੰ ਲੈ ਕੇ ਚੱਲਾਂਗੇ ਨੀਚੇ। ਦਾਣੇ ਲੱਗ ਗਏ ਆਪਣੇ ਆਪ ਹੁਣ ਇਹ ਖਾਣ, ਨੀਚੇ ਹੀ ਪਾ ਦਿਆ ਕਰਾਂਗੇ ਹੁਣ ਦਾਣੇ, ਚੋਗਾ ਦੇਣ ਦਾ ਕੋਈ ਸੀਨ ਨਹੀਂ। ਤੇ ਬਾਅਦ ਲੈ ਕੇ ਚੱਲਦੇ ਆ ਫਿਰ ਇਹਨਾਂ ਨੂੰ ਨੀਚੇ। ਤੇ ਬਾਕੀ ਇੱਕ ਵੀਡੀਓ ਬਣਾਵਾਂਗੇ, ਉਹਨੂੰ ਕਰਾਂਗੇ ਕੱਲ ਨੂੰ ਅਪਲੋਡ। ਬਾਜੀਆਂ ਦਾ ਦੱਸਾਂਗੇ ਕਿੰਨੀਆਂ ਬਾਜੀਆਂ ਛੱਡੀਆਂ ਤੇ ਕਿੰਨੀਆਂ ਜਿੱਤੇ, ਕਿੱਥੇ ਕਿੱਥੇ ਛੱਡੀਆਂ। ਤੇ ਫਿਰ ਇੱਕ ਬਣਾਵਾਂਗੇ ਬਾਜੀਆਂ ਛੱਡੇ ਕਬੂਤਰ ਕਿੰਨੇ ਮਿਲੇ ਤੇ ਕਿੰਨੇ ਬਾਜੀ ਜਿੱਤ ਕੇ ਖੋ ਗਏ ਜਾਂ ਮਿਲੇ ਨਹੀਂ। ਲੋ ਜੀ, ਇਹ ਡੋਲੀਆਂ ਦੇ ਵੀ ਖੋਲ ਦਿੱਤੇ, ਪਤਾ ਨਹੀਂ ਕਿਵੇਂ ਵਿੰਗੀ ਹੋ ਗਈ। ਲੋ ਜੀ, ਇਹ ਵੀ ਡੋਲੀਆਂ ਖੋਲਤੀਆਂ ਏ। ਆਪਣੇ ਕਬੂਤਰ ਪਾਣੀ ਪੀ ਲੂੰਗੇ ਤੇ ਬਾਕੀ ਬੱਲਬ ਕਰਤੇ ਆ ਬੰਦ ਜੀ। ਤੇ ਹੁਣ ਬੱਚਿਆਂ ਨੂੰ ਪਾਈਏ ਪਿੰਜਰੇ 'ਚ ਤੇ ਇਹਨਾਂ ਨੂੰ ਪਹਿਲਾਂ ਥੋੜਾ ਜਿਹਾ ਦੇਰ ਦਾਣੇ ਜੇ ਪਾ ਕੇ ਪਾਣੀ ਪੂਣੀ ਪੀ ਲੂੰਗੇ, ਫਿਰ ਕਰ ਦਾਂਗੇ ਇਹਨਾਂ ਨੂੰ ਬੰਦ। ਫਿਰ ਬੱਚਿਆਂ ਨੂੰ ਪਾ ਕੇ ਪਿੰਜਰੇ 'ਚ ਚੱਲਦੇ ਆ ਨੀਚੇ। ਲਓ ਜੀ ਮਿੱਤਰੋ, ਇਹਨਾਂ ਨੂੰ ਖੁੱਲੇ ਰਹਿਣ ਦਾਂਗੇ ਤੇ ਬੱਚੇ ਪਾ ਲਏ ਆਪਾਂ ਨੇ ਪਿੰਜਰੇ 'ਚ। ਇਹਨਾਂ ਨੂੰ ਪਹਿਲਾਂ ਜਾਲ 'ਚ ਪਾਇਆ ਹੀ ਹੈ, ਠੱਲਾ ਠੁੱਲਾਂ ਦੇਖ ਕੇ ਇਹਨਾਂ ਦੀਆਂ ਕੀ ਗੱਲਬਾਤ ਹੈ। ਤੇ ਚੱਲਦੇ ਆ ਇਹਨਾਂ ਨੂੰ ਨੀਚੇ ਲੈ ਕੇ। ਲਓ ਜੀ, ਲੈ ਆਏ ਇਹਨਾਂ ਨੂੰ ਨੀਚੇ। ਤੇ ਪਹਿਲਾਂ ਇਹਨਾਂ ਦੀਆਂ ਠੱਲਾਂ ਚੈੱਕ ਕਰ ਲਈਏ ਮਿੱਤਰੋ, ਫਿਰ ਪਾਉਂਦੇ ਇਹਨਾਂ ਨੂੰ ਜਾਲ 'ਚ ਇੱਧਰ। ਠੀਕ ਹੈ ਜੀ, ਕਰ ਲਈ ਇਹਨਾਂ ਦੀ ਮਿੱਤਰੋ ਚੈੱਕ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲੋ ਜੀ ਮਿੱਤਰੋ, ਲਿਖ ਲਏ ਆ ਬੱਚਿਆਂ ਦੇ ਠੱਲ ਨੰਬਰ ਤੇ ਦੋ ਬੱਚਿਆਂ ਦੇ ਲਿਖਣੇ ਨੂੰ ਪਏ ਤੇ ਇਹਨਾਂ ਦੇ ਇਹਨਾਂ ਦੇ ਠੱਲ ਨੰਬਰ ਲਿਖਣੇ ਨੂੰ ਪਏ ਤੇ। ਠੀਕ ਹੈ ਜੀ, ਡੱਬਿਆਂ ਦੇ ਤੇ ਬਾਕੀਆਂ ਦੇ ਲਿਖ ਲਏ। ਤੇ ਇੱਕ ਦੀ ਇਸ ਬੱਚੇ ਦੀ ਠੱਲ ਗਿਰ ਗਈ ਸੀ, ਇਹਦੇ ਨਵੀਂ ਪਾਈ ਹੈ ਕੱਲ। ਠੀਕ ਹੈ ਜੀ, ਸਾਰੇ ਬੱਚਿਆਂ ਦੇ ਠੱਲ ਨੰਬਰ ਲਿਖ ਲਏ ਤੇ ਇਹਨਾਂ ਨੂੰ ਦੇ ਕੇ ਹੁਣ ਪਾਣੀ ਤੇ ਮਿੱਤਰੋ ਪਾਉਂਦੇ ਆ ਜਾਲ 'ਚ ਤੇ ਬੈਠੇ ਰਹੋਗੇ ਵਿਚਾਰੇ। ਫਿਰ ਪਾਉਂਦੇ ਆ ਹੁਣ ਜਾਲ 'ਚ ਪਾਣੀ ਦੇ ਕੇ। ਲੋ ਬਈ ਮਿੱਤਰੋ, ਪਾ ਦੇ ਆ ਬੱਚੇ ਜਾਲ 'ਚ। ਠੀਕ ਹੈ ਜੀ, ਪਾਤੇ ਆ ਬੱਚੇ ਜਾਲ 'ਚ ਤੇ ਇਹਨਾਂ ਦੇ ਠੱਲ ਨੰਬਰ ਲਿਖ ਲਏ। ਬੈਠੇ ਰਹਿਣ ਦੋ, ਅੱਜ ਧੁੱਪ ਸੋਹਣੀ ਹੈ।
ਓਕੇ ਆ ਬਾਕੀ ਬਾਕੀ ਬੈਠੇ ਆ ਕਬੂਤਰ ਛਤਰੀਆਂ ਤੇ ਵੀ। ਤੇ ਲੋ ਜੀ, ਇਹਨਾਂ ਦੀ ਟਰੇ ਬਦਲਤੀ ਹੈ, ਉਹ ਟਰੇ ਇਹਨਾਂ ਵਾਲੀ ਉੱਧਰ ਰੱਖਦੀ ਹੈ ਸੁੱਕੇ ਤੋਂ, ਉਹ ਕਿਸੇ ਬਾਲਟੀ 'ਚ ਕੱਢ ਦਾਂਗੇ। ਤੇ ਹੁਣ ਚੱਲਦੇ ਆ ਜੀ ਮਿੱਤਰੋ ਉੱਪਰ, ਕਬੂਤਰ ਜਿਹੜੇ ਖੁੱਲੇ ਆ ਉਹ ਕਰਦੇ ਆ ਬੰਦ, ਬਾਕੀ ਬੈਠੇ ਆ ਕਬੂਤਰ। ਤੇ ਲਓ ਜੀ ਮਿੱਤਰੋ, ਕਰ ਦਈਏ ਕਬੂਤਰਾਂ ਨੂੰ ਬੰਦ ਇਹਨਾਂ ਨੂੰ, ਠੀਕ ਹੈ ਜੀ। ਤੇ ਫਿਰ ਚੱਲਦੇ ਆ ਨੀਚੇ, ਘਰਦਿਆਂ ਦੀ ਵੱਜ ਗਈ ਆ ਹਾਕ, ਕਣਕ ਫੋਲਣੀ ਆ ਇੱਕ, ਬਾ ਕਰਦੀ ਇਹਨਾਂ ਨੂੰ ਬੰਦ। ਚਲੋ ਚਲੋ ਪੁੱਤ ਚਲੋ। ਲਓ ਜੀ, ਇਹ ਕਬੂਤਰੀ ਇੱਧਰੋਂ ਜਾਂਦੀ ਹੈ। ਲੋ ਬਾਈ ਮਿੱਤਰੋ, ਆ ਗਏ ਆ ਖੇਤ 'ਚ ਤੇ ਬਾਪੂ ਲੱਗਿਆ ਵਾ ਸਪਰੇਅ ਕਰਨ, ਦਵਾਈ ਪਾ ਕੇ ਦੇ ਦਿੱਤੀ ਹੈ। ਖੇਤ ਜਾਈਏ, ਬਾਪੂ ਲੱਗਿਆ ਵਾ ਸਪਰੇਅ ਕਰਨ ਮੱਕੀ ਨੂੰ। ਬਾਕੀ ਬੈਠੇ ਆ, ਦੇਖਦੇ ਆ, ਸਪਰੇਅ ਸਪਰੂ ਕਰਾ ਕੇ ਦਵਾਈ ਦਵਾਈ ਪਾ ਕੇ ਫਿਰ ਚੱਲਦੇ ਆ ਘਰ ਨੂੰ। ਆਹ ਲੱਗ ਜਾਣੇ ਦੋ ਘੰਟੇ। ਆ ਜੀਰੀ ਲਾਈ ਹੈ ਬਾਸਮਤੀ ਖਾਣੇ ਜੋਗੀ, ਤੇ ਇੱਧਰ ਮੱਕੀ ਲਾਈ ਵੀ ਹੈ, ਉਹ ਪਰਾਂ ਮੱਕੀ ਹੈ। ਬਾਕੀ ਓਕੇ ਆ ਮਿੱਤਰੋ, ਕਰਾ ਦਈਏ ਫਿਰ ਚੱਲਦੇ ਆ ਘਰ ਨੂੰ, ਬੱਚੇ ਬੁੱਚੇ ਤਾਰਦੇ ਆ ਫਿਰ ਜਾ ਕੇ ਛਤਰੀਆਂ ਤੋਂ। ਬਾਕੀ ਓਕੇ ਆ। ਲੋ ਜੀ, ਦੂਸਰਾ ਪੰਪ ਚੱਲਿਆ, ਭਰਤੇ ਆ, ਹੁਣ ਲਾ ਦਈਏ ਮੋਟਰ, ਮੋਟਰ ਚਲਾ ਦਈਏ ਮਿੱਤਰੋ ਬਾਬੇ ਦਾ ਨਾਮ ਲੈ ਕੇ। ਲਓ ਜੀ, ਉੱਪਰ ਭਰ ਲਈਏ ਪਾਣੀ ਪੀਣੇ ਜੋਗਾ। ਅੱਠ ਪੰਪ ਲਾਉਣੇ ਆ, ਦੇਖਦੇ ਆ ਕਿਆ ਬਣਦਾ। ਗਰਮੀ ਬਹੁਤ ਅੱਜ, ਐਨ ਫੁੱਲ ਧੁੱਪ ਨਿਕਲੀ ਵੀ। ਹਾਂ ਜੀ, ਲੋ ਬਈ ਮਿੱਤਰੋ, ਕਰ ਦਈਏ ਬੱਚਿਆਂ ਨੂੰ ਹੁਣ ਬੰਦ, ਠੀਕ ਹੈ ਜੀ। ਪਿੰਜਰੇ 'ਚ ਛੱਡ ਦਈਏ ਇੱਧਰ, ਤੇ ਬਾਕੀ ਇਹ ਰੱਤਾ ਰਹਿ ਗਿਆ ਇੱਕ, ਬੰਦ ਕਰਤੇ ਆ। ਤੇ ਨੀਚੇ ਵਾਲੇ ਕਬੂਤਰਾਂ ਨੂੰ ਦਾਣੇ ਪਾਤੇ ਆ ਕਿਉਂਕਿ ਕੱਲ੍ਹ ਉਡਾਉਣੇ ਸੀ। ਚਲੋ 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 ਚਲੋ। ਲੋ ਵੀ ਮਿੱਤਰੋ, ਮੈਂ ਇਹਨਾਂ ਨੂੰ ਥੋੜੀ ਦੇਰ ਬਾਅਦ ਪਾਣੀ ਦਾਣੇ ਰੱਖ ਦੂੰਗੇ। ਲਓ ਜੀ, ਬੱਚੇ ਨਿਕਲ ਗਏ ਐ। ਠੀਕ ਹੈ ਜੀ, ਹੁਣ ਚੱਲਦੇ ਆ ਉੱਪਰ ਸੱਜਣੋ। ਇਹਨਾਂ ਨੂੰ ਬਹਿਣ ਦਿਓ, ਇੰਨਾ ਲਾ ਦਈਏ, ਬੰਦ ਕਰ ਦਈਏ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣਾ ਪਾਣੀ ਤੇ ਜਾਲ ਨੂੰ ਰੱਖ ਦਈਏ ਇੱਧਰ।
ਤੇ ਫਿਰ ਨਾਲ ਹੀ ਦੋਨੋਂ ਬੱਚੇ ਨੂੰ ਇਹਨਾਂ ਨੂੰ ਪਾ ਦੂੰਗੇ, ਰੱਤੇ ਅਤੇ ਉਹਨੂੰ ਦਾਣੇ। ਨੀਚੇ ਵਾਲਿਆਂ ਨੂੰ ਤਾਂ ਪਾਤੇ ਆਪਾਂ ਨੇ, ਨੀਚੇ ਵਾਲੇ ਕਬੂਤਰਾਂ ਨੂੰ ਸਾਰਿਆਂ ਨੂੰ ਦਾਣੇ ਪਾਤੇ ਸੀ ਪਹਿਲਾਂ ਹੀ। ਤੇ ਚੱਲਦੇ ਹੁਣ ਸੱਜਣੋਂ ਉੱਪਰ, ਦਾਣੇ ਵਾਲਾ ਡੱਬਾ ਲਈਏ ਚੱਕ। ਲਓ ਜੀ, ਮਿਕਸ ਦਾਣਾ ਕਰੋ ਚੈੱਕ। ਚੱਲਦੇ ਹੁਣ ਉੱਪਰ। ਲੋ ਬਈ ਸੱਜਣ ਪਿਆਰਿਓ, ਪਹੁੰਚ ਗਏ ਆ ਉੱਪਰ ਤੇ ਖੋਲ ਦਈਏ ਇਹਨਾਂ ਨੂੰ, ਕਬੂਤਰਾਂ ਨੂੰ। ਪਹਿਲਾਂ ਸਭ ਤੋਂ ਪਹਿਲਾਂ ਰੱਖਾਂਗੇ ਦਾਣਾ ਇਹਨਾਂ ਨੂੰ। ਲਓ ਜੀ, ਆ ਗਏ ਸਾਰੇ ਬਾਹਰ, ਦਾਣੇ ਰੱਖ ਦਈਏ। ਲਓ ਜੀ ਸੱਜਣੋ, ਚੱਕੋ ਬਾਈ ਮਿੱਤਰੋ, ਖਾਓ ਦਾਣੇ। ਠੀਕ ਹੈ ਜੀ, ਪਾਤੇ ਆ ਇਹਨਾਂ ਨੂੰ ਵੀ। ਤੇ ਪਾਣੀ ਵਾਲਾ ਰੱਖ ਦਈਏ ਬਾਹਰ, ਪਾਣੀ ਪੀਣ ਦੋ। ਤੇ ਇਧਰੋਂ ਡੋਲੀ ਵੀ ਖੋਲ ਦਈਏ। ਲਓ ਜੀ, ਡੋਲੀ ਵੀ ਦਿੱਤੀ ਆ ਖੋਲ। ਆਉਣ ਤੋਂ ਬਾਹਰ ਇਹਨਾਂ ਨੂੰ ਵੀ ਰੱਖਦੇ ਆ ਦੋਨੋਂ ਖੁੱਡਿਆਂ 'ਚ ਦਾਣੇ, ਪਾਉਂਦੇ ਆ ਇਹਨਾਂ ਨੂੰ ਵੀ ਦਾਣੇ ਸਾਰਿਆਂ ਨੂੰ। ਬਾਕੀ ਓਕੇ ਆ, ਕਬੂਤਰ ਸਰ ਹੋ ਰਿਹਾ, ਇਹ ਉਡਾਈ ਕਰਾਂਗੇ ਹੁਣ, ਭਾਦੋਂ ਦੀ ਬਾਜ਼ੀਆਂ ਛੱਡ ਲੂੰਗੇ। ਲੋ ਜੀ ਮਿੱਤਰੋ, ਟਰੇਆਂ 'ਚ ਪਾ ਲਿਆ ਦਾਣਾ। ਸਭ ਤੋਂ ਪਹਿਲਾਂ ਰੱਖਦੇ ਆ ਕਬੂਤਰੀਆਂ ਵਾਲੇ ਖੁੱਡੇ 'ਚ ਤੇ ਉਸ ਤੋਂ ਬਾਅਦ ਰੱਖਾਂਗੇ ਕਬੂਤਰਾਂ ਵਾਲੇ 'ਚ। ਪਹਿਲਾਂ ਪਾਉਂਦੇ ਆ ਕਬੂਤਰਾਂ ਵਾਲਿਆਂ ਨੂੰ ਦਾਣਾ, ਕਬੂਤਰੀਆਂ ਨੂੰ ਸਭ ਤੋਂ ਪਹਿਲਾਂ। ਲਓ ਜੀ ਮਿੱਤਰੋ, ਸਭ ਤੋਂ ਪਹਿਲਾਂ ਪਾਤੇ ਆ ਕਬੂਤਰੀਆਂ ਨੂੰ ਦਾਣਾ ਤੇ ਇਹਨਾਂ ਡਰਿੰਕਰ। ਲਓ ਜੀ, ਚੱਕੋ ਮਿੱਤਰੋ, ਆ ਲਓ ਜੀ, ਪਾਤੇ ਆ ਕਬੂਤਰੀਆਂ ਨੂੰ ਦਾਣਾ। ਤੇ ਹੁਣ ਪਾਉਂਦੇ ਆ ਜੋੜੀਆਂ ਨੂੰ ਤੇ ਕਬੂਤਰਾਂ ਨੂੰ ਦਾਣਾ, ਤੇ ਫਿਰ ਕਰਦੇ ਆ ਵੀਡੀਓ ਦਾ ਇੱਥੇ ਹੀ ਐਂਡ। ਲਓ ਜੀ, ਰੱਖਦੇ ਆ ਕਬੂਤਰਾਂ ਨੂੰ ਦਾਣਾ ਤੇ ਜੋੜੀਆਂ ਨੂੰ ਵੱਡੀਆਂ ਨੂੰ। ਇੱਧਰ ਵੀ ਦਾਣਾ ਪਾ ਦੇ, ਪਾਣੀ ਰੱਖਦੇ ਆ, ਇੱਧਰ ਦਾਣਾ ਪਾਤੇ ਆ, ਪਾਣੀ ਰੱਖ ਦਾਂਗੇ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ।